ਇਸ ਵਕਤ ਬਹੁਤ ਹੀ ਮੰਦਭਾਗੀ ਖਬਰ ਹੈ, ਦੁਖੀ ਮਨ ਨਾਲ ਦੱਸਣਾ ਪੈ ਰਿਹਾ ਹੈ ਕਿ Rajvir Jawanda ਦੇ ਬਾਰੇ ਜਿਹੜੀ ਗੱਲ ਦਾ ਡਰ ਸੀ ਉਹੀ ਸਾਹਮਣੇ ਆ ਰਹੀ ਹੈ। ਹਾਲਾਂਕਿ ਹਸਪਤਾਲ ਦੇ ਮੈਨੇਜਮੈਂਟ ਵੱਲੋਂ ਹਾਲੇ ਤੱਕ ਸਪਸ਼ਟ ਨਹੀਂ ਕੀਤਾ ਗਿਆ ਜਦੋਂ ਤੱਕ ਅਸੀਂ ਇਹ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ Satish NGO ਜੀ ਵਾਲੇ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਉਹਨਾਂ ਨੇ ਕਾਫੀ ਦਿਨ ਪਹਿਲਾਂ ਹੀ ਬਹੁਤ ਗੱਲਾਂ ਸਪਸ਼ਟ ਰੂਪ 'ਚ ਸੱਚ ਸਾਹਮਣੇ ਰੱਖ ਦਿੱਤਾ ਸੀ, ਪਰ ਅੱਜ ਕੁਝ ਗੱਲਾਂ ਉਸ ਦੇ ਵਿੱਚੋਂ ਕੁਝ ਕੀ ਇਸੇ ਤਰ੍ਹਾਂ ਕਹਿ ਲਈਏ ਕਿ ਪੂਰੀ ਤਰ੍ਹਾਂ ਹੀ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆ ਗਈਆਂ ਨੇ, ਸ਼ੀਸ਼ੇ ਵਾਂਗ ਸਾਫ਼ ਹੋ ਗਈਆਂ। Satish ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਸਵਾਗਤ ਵੀ ਕਰਦੇ ਹਾਂ ਤੇ ਨਾਲ ਹੀ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਹੈ ਕਿ Rajvir Jawanda ਬਾਰੇ ਜਿਹੜੀ ਗੱਲ ਦਾ ਡਰ ਸੀ ਉਹੀ ਹੁੰਦਾ ਦਿਖਾਈ ਦੇ ਰਿਹਾ ਹੈ।
ਪਹਿਲਾਂ ਤਾਂ ਜੀ ਮੈਂ ਬੜੇ ਦੁਖੀ ਮਨ ਨਾਲ ਕਹਿ ਰਿਹਾ ਵੀ ਸਾਰਿਆਂ ਨਾਲੋਂ ਜ਼ਿਆਦਾ ਦੁੱਖ ਸਾਡੇ ਵਰਗਿਆਂ ਉਹਨਾਂ ਲੋਕਾਂ ਨੂੰ ਹੈ ਜਿਹੜੇ ਇਹ ਸੋਚਦੇ ਨੇ ਵੀ ਮਰੀਜ਼ ਨੂੰ ਜ਼ਿੰਦਗੀ ਬਚਾਉਣ ਲਈ ਕੀ ਕੀ ਉਪਰਾਲਾ ਕੀਤਾ ਜਾਵੇ। ਮੇਰਾ ਬੜਾ ਮਨ ਦੁਖੀ ਹੈ ਅੱਜ ਇਸ ਚੀਜ਼ ਤੋਂ ਵੀ Rajvir Jawanda ਜੀ ਨੂੰ ਕਲੀਅਰ ਕਰ ਦਿੱਤਾ ਕਿ ਉਹਨਾਂ ਦਾ ਡੈਥ ਹੋ ਚੁੱਕੀ ਹੈ। ਇਹ ਵੀ ਮੈਨੂੰ ਆ ਮੀਡੀਆ ਤੇ ਖਬਰਾਂ ਸੁਣ ਕੇ ਹੀ ਪਤਾ ਲੱਗਦਾ ਹੈ। ਤੇ ਇਹਨਾਂ ਚੀਜ਼ਾਂ ਦਾ ਸੱਚ ਜਿਹੜਾ ਹੈਗਾ ਨਾ, ਉਹ ਉਜਾਗਰ ਕਰਨਾ ਚਾਹੀਦਾ ਹੈ। ਮੀਡੀਆ ਨੂੰ ਵੀ ਆਪਣਾ ਰੋਲ ਨਿਭਾਉਣਾ ਚਾਹੀਦਾ ਹੈ। ਸੰਦੀਪ ਲਾਧੂਕਾ ਜੀ, ਜਿਵੇਂ ਤੁਸੀਂ ਪਹਿਲੇ ਦਿਨ ਮੇਰੇ ਕੋਲੇ ਆ ਕੇ ਰੋਲ ਨਿਭਾਇਆ, ਅਸਲ ਜਰਨਲਿਜ਼ਮ ਜਿਹੜਾ ਹੈ ਨਾ, ਉਹ ਇਹੀ ਹੈ ਵੀ ਤੁਹਾਡੇ ਲਈ ਸੱਚ ਕੀ ਹੈ, ਤੁਹਾਡੇ ਲਈ ਸਹੀ ਕੀ ਹੈ।
ਜੀ ਜੀ ਜੀ।
ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ ਦੁਨੀਆ ਹਸਪਤਾਲਾਂ 'ਚ ਨਾ ਜਾਵੇ, ਮੈਂ ਇਹ ਕਹਿਣਾ ਚਾਹੁੰਦਾ ਵੀ ਉਹ ਚੀਜ਼ ਕਲੀਅਰ ਸਾਹਮਣੇ ਆਵੇ, ਜਿਹੜੀ ਬਿਮਾਰੀ ਹੈ, ਜਿਹੜੀ ਸੱਟ ਹੈ। ਇੱਕ ਡਾਕਟਰੀ ਕਿੱਤਾ ਜਿਹੜਾ ਉਹ ਅਸੀਂ ਇੱਕ ਪ੍ਰੋਡਕਟ ਵਾਂਗ ਖਰੀਦਦੇ ਹਾਂ। ਤੁਸੀਂ ਬਾਜ਼ਾਰ 'ਚੋਂ ਸਬਜ਼ੀ ਲੈਣ ਜਾਂਦੇ ਹੋ, ਉੱਥੇ ਸਾਰਾ ਕੁਝ ਦੇਖਦੇ ਹੋ ਵੀ ਇਹ ਅਸੀਂ ਸਬਜ਼ੀ ਖਰਾਬ ਨਾ ਲੈ ਲਈਏ। ਕੋਈ ਵੀ ਸੌਦਾ ਲੈਂਦੇ ਹਾਂ ਅਸੀਂ, ਉਹਨੂੰ ਪਰਖਦੇ ਹਾਂ ਪਹਿਲਾਂ। ਮੈਂ ਕਹਿੰਦਾ ਡਾਕਟਰੀ ਵੀ ਪਰਖਣ ਵਾਲਾ ਜ਼ਮਾਨਾ ਆ ਗਿਆ, ਕਿਉਂਕਿ ਇਹ ਹੁਣ ਕਾਰਪੋਰੇਟ ਹੋ ਚੁੱਕੀ ਹੈ ਡਾਕਟਰੀ। ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਸਾਰੀ ਕਾਰਪੋਰੇਟ ਹੋ ਚੁੱਕੇ ਨੇ।
ਹੂੰ
ਪ੍ਰਕਾਸ਼ ਚੰਦ ਤਾਇਆ ਜੀ 1990 ਤੱਕ MBBS doctor ਹੁੰਦੇ ਸੀ ਅਮਰਗੜ੍ਹ, ਉਹ 5 ਰੁਪਏ ਟੀਕੇ ਦੇ ਲੈਂਦੇ ਹੁੰਦੇ ਸੀ।
ਜੀ
ਮੈਂ ਸਿਰਫ ਲੋਕਾਂ ਨੂੰ ਜਗਾਉਣਾ ਚਾਹੁੰਦਾ ਸੰਦੀਪ ਲਾਧੂਕਾ ਜੀ, 30 ਸਾਲਾਂ 'ਚ ਮੈਂ ਹਜ਼ਾਰਾਂ ਸਰਜਰੀਆਂ ਦਾ ਗਵਾਹ ਬਣਿਆ, ਹਜ਼ਾਰਾਂ ਸਟੰਟਾਂ ਦਾ ਗਵਾਹ ਬਣਿਆ ਜਿਹੜੇ PGI ਨੇ ਫ੍ਰੀ ਪਾਏ ਜਾਂ ਸਸਤੇ ਪਾਏ।
ਜੀ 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 ਜੀ
ਤੇ ਉਸ ਲਈ ਸੰਦੀਪ ਲਾਧੂਕਾ ਜੀ, ਹੱਕ ਸੱਚ ਲਈ ਵਿਸਲ ਬਲੋਅਰ ਅਸੀਂ ਜਿਹੜੇ ਹੈਗੇ ਆ, ਸਾਡੀ ਤਾਦਾਦ ਚਾਹੇ ਘੱਟ ਹੋਵੇ ਪਰ ਸਾਡੀ ਵਿਸਲ ਹੈ ਜਿਹੜੀ ਉਹ ਹਾਈ ਕੋਰਟ ਤੋਂ ਲੈ ਕੇ ਜਾਂਦੀ ਹੈ ਜੀ।
ਜੀ। Satish ਜੀ, ਮੇਰਾ ਇੱਥੇ ਇੱਕ ਸਵਾਲ ਹੈ। Satish ਜੀ, ਤੁਹਾਡੀ ਸਾਰੀ ਗੱਲ ਸੁਣੀ ਜਾਏਗੀ। ਮੇਰਾ ਇੱਕ ਸਵਾਲ ਹੈ ਕਿ ਜਦੋਂ ਆਪਾਂ ਪਹਿਲੇ ਦਿਨ ਗੱਲਬਾਤ ਕੀਤੀ ਸੀ, ਜਦੋਂ ਇਸ ਮਸਲੇ ਤੇ ਤੁਸੀਂ ਕਾਫੀ ਕੁਝ ਗੱਲਾਂ ਸਪਸ਼ਟ ਸ਼ਬਦਾਂ ਵਿੱਚ ਸਾਹਮਣੇ ਰੱਖੀਆਂ, ਹਾਲਾਂਕਿ ਬਹੁਤ ਲੋਕਾਂ ਨੂੰ ਉਹ ਗੱਲ ਜਚੀ ਵੀ, ਪਰ ਕੁਝ ਲੋਕਾਂ ਦੇ ਉਦੋਂ ਸਵਾਲ ਸੀ ਕਿ ਇਹਨਾਂ ਦੀਆਂ ਗੱਲਾਂ ਤੇ ਯਕੀਨ ਕਿਵੇਂ ਕਰੀਏ, ਸਭ ਕੁਝ ਇੱਕ ਦਿਨ ਠੀਕ ਹੋ ਜਾਵੇਗਾ। ਤੇ ਤੁਸੀਂ ਜਿਹੜੀਆਂ ਉਦੋਂ ਗੱਲਾਂ ਕਹੀਆਂ ਸੀ ਉਹਨਾਂ ਵਿੱਚੋਂ ਬਹੁਤੀਆਂ ਗੱਲਾਂ ਤੇ ਅੱਜ ਸੱਚ ਸਾਬਤ ਹੋ ਗਈਆਂ। ਤਾਂ ਹੁਣ ਇੱਥੇ ਕਿਸ ਦਾ ਕਸੂਰ ਕੱਢੀਏ ਤੇ ਕਿਸ ਨੂੰ ਜ਼ਿੰਮੇਵਾਰ ਠਹਿਰਾਈਏ?
ਦੇਖੋ, ਅਸੀਂ ਜ਼ਿੰਮੇਵਾਰ ਨਹੀਂ ਕਿਸੇ ਨੂੰ ਠਹਿਰਾਉਣਾ, ਅਸੀਂ ਤਾਂ ਮੁੱਢਲੀ ਸਹਾਇਤਾ ਹੈ ਜਿਹੜੀ, ਜਿਹੜਾ ਸਾਡਾ ਮੁੱਢਲਾ ਫਰਜ਼ ਹੈ ਉਹ ਨਿਭਾਉਣਾ ਸਿਖਾਉਣਾ ਲੋਕਾਂ ਨੂੰ।
ਜੀ ਜੀ ਜੀ।
ਜਦੋਂ ਲੋਕ ਜਾਗਰੂਕ ਹੋਣਗੇ, ਲੋਕਾਂ ਨੂੰ ਜਾਂਚ ਹੋਊਗੀ, ਕਿਉਂਕਿ 22ਵੀਂ ਸਦੀ ਚੱਲਦੀ ਹੈ। ਹੁਣ ਅੱਜ ਕੈਨੇਡਾ ਲਾ ਲਓ, ਕਿਤੇ ਵੀ ਬਾਹਰਲੇ ਕੰਟਰੀ 'ਚ ਲਾ ਲਓ, ਓਨੀ ਸਾਡੇ ਕੋਲ ਐਂਬੂਲੈਂਸਾਂ ਨੇ, ਪਰ ਜੇ ਸੜਕ ਤੇ ਕੋਈ ਬੰਦਾ ਡਿੱਗ ਗਿਆ ਤਾਂ ਉਹਨੂੰ ਚੱਕਦੇ ਨਹੀਂ, ਪਹਿਲਾਂ 911 ਕਰਦੇ ਨੇ।
ਜੀ। ਹੂੰ
ਘਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਫੌਰੀ ਤੌਰ ਤੇ 911 ਕਰਨੀ ਹੈ।
ਹੂੰ
ਕੰਮ ਉਹਨੇ ਕਰਨਾ ਆ ਕੇ ਜਿਹੜਾ ਉਹਦੇ ਲਈ ਪਰਪੱਕ ਹੈ। ਉਹ ਕਹਿੰਦੇ ਨੇ ਹੁੰਦੇ, ਛੋਟੇ ਹੁੰਦੇ ਸਾਨੂੰ ਸਿਖਾਉਂਦੇ ਸੀ ਵੀ ਜਿਸਕਾ ਕਾਮ ਉਸੀ ਕੋ ਸਾਜੇ, ਔਰ ਕਰੇ ਤਾਂ ਠੈਂਗਾ ਬਾਜੇ।
ਹੂੰ ਹੂੰ।
ਦੇਖੋ, ਕੋਈ ਵੀ ਬੰਦਾ,
ਪਰ Satish ਜੀ, ਕੁਝ ਲੋਕਾਂ ਦਾ ਕਹਿਣਾ ਹੁੰਦਾ ਕਿ ਜਦੋਂ ਮੁਸੀਬਤ ਬਣਦੀ ਆ ਨਾ ਤੇ ਔਖੀ ਘੜੀ 'ਚ ਬੰਦੇ ਨੂੰ ਸਮਝ ਨਹੀਂ ਆਉਂਦੀ। ਉਹ ਕਹਿੰਦੇ ਆ ਕਿ ਜਲਦੀ ਜਲਦੀ ਬਸ ਚੁੱਕੋ ਤੇ ਹਸਪਤਾਲ ਪਹੁੰਚਾਓ, ਉਦੋਂ ਤਕਨੀਕਾਂ ਕੀ ਨੇ ਕੀ ਨੇ ਇਹਦੇ ਬਾਰੇ ਕੋਈ ਖਿਆਲ ਨਹੀਂ ਕਰਦਾ ਮੌਕੇ ਤੇ।
ਦੇਖੋ ਜੀ, ਕੱਲ ਇੱਕ ਕੈਨੇਡਾ ਤੋਂ ਪੱਤਰਕਾਰ ਜੀ ਦਾ ਫੋਨ ਆਇਆ, ਉਹ ਕਹਿੰਦੇ ਆ ਸਾਡੇ ਕੈਨੇਡਾ ਦੇ ਵਿੱਚ ਇਹਨੂੰ ਜੁਰਮ ਵਾਂਗ ਮੰਨਿਆ ਜਾਂਦਾ ਹੈ ਜੇ ਤੁਸੀਂ ਆ ਕੇ ਇਹਨਾਂ ਦੇ ਮਰੀਜ਼ ਦੇ ਵਿੱਚ, ਸੱਟ ਦੇ ਵਿੱਚ, ਐਕਸੀਡੈਂਟ ਦੇ ਵਿੱਚ ਆ ਕੇ ਤੁਸੀਂ ਆਪਦਾ ਹੱਥ ਪੱਲਾ ਮਾਰਦੇ ਹੋ।
ਜੀ। ਅੱਛਾ।
ਤੁਹਾਡਾ ਕਿਹੜਾ ਹੱਥ ਮਰੀਜ਼ ਦੀ ਜ਼ਿੰਦਗੀ ਨੂੰ ਖਤਮ ਕਰ ਸਕਦਾ ਹੈ ਉਹ ਤੁਹਾਨੂੰ ਨਹੀਂ ਪਤਾ।
ਹੂੰ ਹੂੰ
ਉਹ ਜਿਨ੍ਹਾਂ ਨੇ ਸਿੱਖਿਆ, ਜਿਨ੍ਹਾਂ ਨੇ ਸਟ੍ਰੈਚਰ ਚੱਕੀ ਫਿਰਦੇ ਨੇ, ਜਿਨ੍ਹਾਂ ਨੇ ਕਾਲਰ ਬੋਨ ਲਾਉਣੀ ਹੈ, ਉਹਨਾਂ ਨੂੰ ਪਤਾ ਵੀ ਜੇ ਮਰੀਜ਼ ਬੇਹੋਸ਼ ਹੈ ਤਾਂ ਉਸ ਬੰਦੇ ਨੂੰ ਕਿਸ ਤਰੀਕੇ ਨਾਲ ਚੱਕਣਾ ਹੈ।
ਹੂੰ ਹੂੰ ਹੂੰ
ਉੱਥੇ ਬੈਲਟਾਂ ਲਾ ਕੇ, ਰੱਸੀਆਂ ਬੰਨ੍ਹ ਕੇ ਉਸੇ ਤਰ੍ਹਾਂ ਹੀ ਹੈਲੀਕਾਪਟਰ ਨਾਲ ਵੀ ਚੱਕਿਆ ਜਾਂਦਾ ਕਈ ਵਾਰੀ ਮਰੀਜ਼।
ਹੂੰ ਹੂੰ
ਇਹ ਨਹੀਂ ਜ਼ਰੂਰੀ ਵੀ ਅਸੀਂ ਉੱਥੇ ਸੋਚੀਏ ਵੀ ਐਂਬੂਲੈਂਸ ਨਾਲ ਹੀ ਚੱਕਿਆ ਜਾਂਦਾ ਹੈ।
ਹੂੰ
ਸਾਡੇ ਕੋਲ ਸਾਰਾ ਇਨਫਰਾਸਟ੍ਰਕਚਰ ਹੈ, ਸਾਡੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ।
ਹੂੰ ਜੀ।
ਅਸੀਂ ਜਾਨਾਂ ਕਿਉਂ ਪੰਜਾਬ ਦੇ ਵਿੱਚ ਅੰਜਾਈ ਜਾਂਦੀਆਂ ਨੇ?
ਹੂੰ
ਬਾਹਰਲਿਆਂ ਦੇਸ਼ਾਂ ਦੇ ਵਿੱਚ ਰੀੜ੍ਹ ਦੀ ਹੱਡੀ ਟੁੱਟੀ ਵਾਲੇ ਬੰਦੇ ਸੈਂਕੜੇ ਕਲਾਈਮਬਿੰਗ ਕਰਦੇ ਦੇਖੇ ਨੇ, ਪਹਾੜਾਂ 'ਚ ਜਾਂਦੇ ਦੇਖੇ ਨੇ, ਤਿੰਨ ਤਿੰਨ ਪਲੇਟਾਂ ਪੈ ਕੇ।
ਜੀ।
ਕਿਉਂ? ਕਿਉਂਕਿ ਉਹਨਾਂ ਨੂੰ ਮੌਕੇ ਤੇ ਕਿਸੇ ਨੇ ਚੱਕਿਆ ਨਹੀਂ ਹੁੰਦਾ।
ਪਰ ਸਾਡੇ ਤਾਂ ਇੱਥੇ ਇਹ ਵੀ ਗੱਲ ਇੱਕ ਬੜੀ ਸਾਫ਼ ਤੇ ਸਾਹਮਣੇ ਨਜ਼ਰ ਆਉਂਦੀ ਹੈ ਨਾ ਕਿ ਜਾਂ ਤਾਂ ਪਰਿਵਾਰਕ ਜੀ ਹੀ ਮਦਦ ਮੌਕੇ ਤੇ ਕਰ ਪਾਉਂਦੇ ਨੇ ਜਾਂ ਫਿਰ ਕੋਈ ਰਾਹਗੀਰ। ਇੱਥੇ ਕੋਈ ਸਰਕਾਰੀ ਸਹੂਲਤ ਹੀ ਇਸ ਤਰ੍ਹਾਂ ਦੀ ਨਹੀਂ ਹੈ ਕਿ ਕਿਸੇ ਦੀ ਸੜਕੀ ਦੁਰਘਟਨਾ ਹੋਈ ਹੈ ਤੇ ਮੌਕੇ ਤੇ ਤੁਹਾਨੂੰ ਸਹੂਲਤ ਮਿਲ ਜਾਣੀ ਹੈ ਨਾਲ ਦੇ ਨਾਲ। ਇੱਥੇ ਕੋਈ ਪ੍ਰਬੰਧ ਹੀ ਨਹੀਂ ਹੈ।
ਨਹੀਂ ਜੀ, ਨਹੀਂ ਜੀ, ਨਹੀਂ ਨਹੀਂ, ਅਸੀਂ ਇਹਨੂੰ ਬਦਲਾਂਗੇ ਕਿਵੇਂ?
ਹੂੰ ਹੂੰ
ਦੇਖੋ, ਪੰਜਾਬ ਦੇ ਵਿੱਚ ਤੁਸੀਂ ਗੂਗਲ ਸਰਚ ਕਰ ਲਓ, ਹਰੇਕ 20 ਕਿਲੋਮੀਟਰ ਦੇ ਵਿੱਚ ਐਂਬੂਲੈਂਸ ਰਹਿੰਦੀਆਂ ਨੇ।
ਹੂੰ ਹੂੰ
ਅਸੀਂ ਵੇਖ ਨਹੀਂ ਕਰਨਾ ਚਾਹੁੰਦੇ, ਅਸੀਂ ਅਪਣੱਤ ਦਿਖਾਉਂਦੇ ਹਾਂ, ਪਰ ਉਹ ਅਪਣੱਤ ਨੁਕਸਾਨ ਕਰਦੀ ਹੈ ਜਦੋਂ, ਫਿਰ ਅਸੀਂ ਕਹਿੰਦੇ ਹਾਂ ਵੀ ਇਹ ਡਾਕਟਰ ਦਾ ਕਸੂਰ ਹੈ।
ਜੀ। ਹੂੰ ਹੂੰ
ਸਾਰਿਆਂ ਨਾਲੋਂ ਜ਼ਿਆਦਾ ਕਸੂਰ ਇਸ ਚੀਜ਼ ਦਾ ਹੁੰਦਾ ਵੀ ਅਸੀਂ ਅਣਜਾਣ ਪੁਣੇ 'ਚ ਐਕਸੀਡੈਂਟ ਕੇਸ ਨੂੰ ਹੱਥ ਪਾ ਲੈਂਦੇ ਹਾਂ।
ਹੂੰ ਹੂੰ
ਐਕਸੀਡੈਂਟ ਕੇਸ ਹੈ ਜਿਹੜਾ, ਉਹ ਅਜਿਹਾ ਹੁੰਦਾ ਜਿਵੇਂ ਹੁਣ ਸੱਟ ਲੱਗ ਗਈ, ਚੋਟ ਲੱਗ ਗਈ, ਰੀੜ੍ਹ ਦੀ ਹੱਡੀ ਦਾ ਨੁਕਸਾਨ
ਹੂੰ ਹੂੰ
ਹਸਪੀਟਲ 'ਚ ਜਾਂ ਹੋਰ ਆਪਾਂ ਨਹੀਂ ਕਹਿੰਦੇ ਵੀ ਕਿੱਥੇ ਕੀ ਹੋਇਆ, ਪਰ ਉਹਨੂੰ ਚੱਕਣ ਕਾਰਨ ਜਿਹੜੇ ਰਸਤੇ ਦੇ ਵਿੱਚ ਦੋ ਅਟੈਕ ਆਏ ਨੇ, ਉਹ ਜਦੋਂ ਬ੍ਰੇਨ ਨੂੰ ਆਕਸੀਜਨ ਨਹੀਂ ਗਈ ਉਦੋਂ ਹੀ ਅਟੈਕ ਆਏ ਨੇ।
ਹੂੰ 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 ਜੀ।
ਫਿਰ ਉੱਥੇ ਜਦੋਂ ਅਟੈਕ ਆਏ ਉਦੋਂ ਕੋਈ CPR ਦੇਣ ਵਾਲਾ ਨਹੀਂ ਸੀ।
ਹੂੰ
ਦੇਖੋ ਤੁਸੀਂ ਲਾਓ ਹਿਸਾਬ, ਆਪਾਂ ਕਾਰ ਦੀ ਬੈਕ ਸਾਈਡ ਤੇ ਦੋ ਜਾਣੇ ਬੰਦੇ ਨੂੰ ਇਕੱਠਾ ਕਰੀ ਬੈਠੇ ਆ, ਉਹਦੇ 'ਚ ਆਪਾਂ ਨੂੰ ਉਹ ਬੰਦਾ ਜਦੋਂ ਮਾੜਾ ਜਿਹਾ ਝੂਟਾ ਮਾਰਦਾ ਹਿੱਲਦਾ ਆਇਆ ਤਾਂ ਉਹਨੂੰ ਅਟੈਕ ਹੈ, ਪਰ ਆਪਾਂ ਨੂੰ ਅਣਜਾਣ ਬੰਦਿਆਂ ਨੂੰ ਇਹ ਨਹੀਂ ਪਤਾ ਨਾ ਵੀ ਇਹਨੂੰ ਆਕਸੀਜਨ ਨਹੀਂ ਪਹੁੰਚ ਰਹੀ ਬ੍ਰੇਨ ਨੂੰ, ਇਹਦੀ ਗਰਦਨ ਦੀ ਨਾੜ ਘੁੱਟੀ ਗਈ ਜਦੋਂ ਗਰਦਨ ਉੱਪਰ ਨੂੰ ਚੱਕੀ ਗਈ, ਕਿਉਂਕਿ ਕਾਰ ਦੇ ਵਿੱਚ ਸਿੱਧਾ ਬੰਦਾ ਤਾਂ ਪਿਛਲੀ ਸੀਟ ਤੇ ਪੈ ਨਹੀਂ ਸਕਦਾ, ਜਾਂ ਉਹਦੀਆਂ ਲੱਤਾਂ ਇਕੱਠੀਆਂ ਕਰੂ ਜਾਂ ਉਹਨੂੰ ਕੋਈ ਗੋਦੀ 'ਚ ਲੈ ਕੇ ਬੈਠੂ।
ਜੀ। ਹੂੰ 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 ਜੀ।
ਸਾਡਾ ਪਿਆਰ ਇੰਨਾ ਹੁੰਦਾ ਵੀ ਅਸੀਂ ਉਹਨੂੰ ਗੋਦੀ 'ਚ ਲੈ ਕੇ ਬੈਠਦੇ ਹਾਂ, ਉਹਦੇ ਨਾਲ ਉਹਦੀ ਗਰਦਨ ਉੱਪਰ ਨੂੰ ਹੋ ਜਾਂਦੀ ਹੈ, ਠੋਡੀ ਉਹਦੀ ਛਾਤੀ ਨਾਲ ਲੱਗ ਜਾਂਦੀ ਹੈ।
ਹੂੰ ਹੂੰ ਹੂੰ
ਮਣਕੇ ਨੇ ਜਿਹੜੇ ਮਣਕੇ ਹੈਗੇ ਨੇ ਤਿੱਖੇ ਬਹੁਤ, ਜਦੋਂ ਇਹਨਾਂ ਦੇ ਲੋਕ ਨਿਕਲ ਜਾਂਦੇ ਨੇ।
ਹੂੰ
ਜਿਵੇਂ ਤੁਸੀਂ ਲਾ ਲਓ ਇੱਕ ਸੀਖਾਂ ਦੀ ਡੱਬੀ ਦੇ ਉੱਪਰ ਸੀਖਾਂ ਦੀ ਡੱਬੀ ਰੱਖੀ ਜਾਓ ਤੇ ਉਹਦੇ ਜਿਹੜੇ ਜਿਹੜੇ ਜਦੋਂ ਉਹਨੂੰ ਘੁਮਾਵਾਂਗੇ ਉਹਦੇ ਵਿੱਚ ਜਿਹੜੀ ਵਿਚਾਲੇ ਦੀ ਸਪਾਈਨਲ ਕੋਰਡ ਜਾਂਦੀ ਹੈ, ਮਾੜੀ ਜਿਹੀ ਵੀ ਹਿਲਾਵਾਂਗੇ ਜਦ ਹੀ ਉਹ ਨਾਲ ਦੀ ਨਾਲ ਉਹਦਾ ਨੁਕਸਾਨ ਹੋਣਾ।
ਜੀ। ਹੂੰ ਹੂੰ Satish ਜੀ, ਬੜੀ ਅਹਿਮ ਤੇ ਵਡਮੁੱਲੀ ਗੱਲ ਤੁਸੀਂ ਇਹ ਪਹਿਲਾਂ ਵੀ ਦੱਸ ਚੁੱਕੇ ਹੋ, ਹੁਣ ਵੀ ਜਾਣਕਾਰੀ ਸਾਂਝੀ ਕੀਤੀ ਹੈ।
ਇਸ ਲਈ ਸਰ
ਇੱਕ ਤਾਂ ਚਲੋ ਗਲਤੀ ਸ਼ੁਰੂਆਤੀ ਦੌਰ 'ਚ ਹੋਈ Rajvir Jawanda ਕੇਸ 'ਚ, ਉਸ ਤੋਂ ਬਾਅਦ ਜਿਹੜੇ 12 ਦਿਨ ਹਸਪਤਾਲ ਤੋਂ ਜਾਣਕਾਰੀਆਂ ਆ ਰਹੀਆਂ ਸੀ ਜਾਂ ਹਸਪਤਾਲ ਨੇ ਅਜੇ ਤੱਕ ਵੀ ਅਸੀਂ ਸੰਪਰਕ ਖੁਦ ਕੀਤਾ ਹੈ ਕਿ ਸਾਨੂੰ ਦੱਸੋ ਕਿ ਕੀ ਹੋਇਆ, ਕਦੋਂ ਡੈਥ ਹੋਈ ਕਿ ਨਹੀਂ ਹੋਈ, ਇਹਦੇ ਬਾਰੇ ਜਾਣਕਾਰੀ ਦਿਓ। ਹਸਪਤਾਲ ਨੇ ਹਾਲੇ ਤੱਕ ਜਾਣਕਾਰੀ ਜਿਹੜੀ ਅਫੀਸ਼ੀਅਲ ਲੈਵਲ ਤੇ ਸਾਂਝੀ ਹੀ ਨਹੀਂ ਕੀਤੀ।
ਦੇਖੋ ਸਰ, ਮੇਰੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਨੇ, ਦਿਨ ਰਾਤ ਮੇਰਾ ਫੋਨ ਬਿਜ਼ੀ ਰਹਿੰਦਾ।
ਹੂੰ ਹੂੰ
ਅਸੀਂ ਐਕਸੀਡੈਂਟਲ ਕੇਸ ਨੂੰ ਕਹਿੰਦੇ ਹਾਂ ਵੀ MRI ਦਿਖਾ, ਕਿਉਂਕਿ ਸਾਡੀਆਂ ਟੀਮਾਂ ਦੇ ਵਿੱਚ ਬਹੁਤ ਸਾਰੇ ਰਿਟਾਇਰਡ ਡਾਕਟਰ ਜਾਂ ਵਿਦੇਸ਼ਾਂ 'ਚ ਜਿਹੜੇ doctor neuro surgeon, spine surgeon ਬੈਠੇ ਨੇ, ਉਹ ਸਾਲਾਂ ਤੋਂ ਜੁੜੇ ਹੋਏ ਨੇ।
ਹਾਂਜੀ। ਹੂੰ ਹੂੰ ਜੀ
ਅਸੀਂ ਉਹਨਾਂ ਨੂੰ ਉਹ ਰਿਪੋਰਟ ਭੇਜਦੇ ਹਾਂ ਵੀ ਇਹਨਾਂ ਦਾ ਕਿੰਨਾ ਕੁ ਨੁਕਸਾਨ ਹੈ।
ਜੀ।
ਉਹ ਰਿਪੋਰਟ ਤੁਰੰਤ ਦੱਸਦੇ ਨੇ ਵੀ ਕੋਈ ਨੁਕਸਾਨ ਕਿੱਥੇ ਜਾ ਕੇ ਠੀਕ ਹੋ ਸਕਦਾ, ਕਿੰਨੇ ਦਾ ਇਹਦਾ ਆਪਰੇਸ਼ਨ ਹੋਊਗਾ, ਕਿਉਂਕਿ ਰਿਟਾਇਰ ਘਰੇ ਬੈਠੇ ਨੇ, ਉਹ ਸੇਵਾ ਵਰਗਾ ਕੰਮ ਕਰਦੇ ਨੇ ਸਾਡੀਆਂ ਟੀਮਾਂ ਨਾਲ ਕੋਆਰਡੀਨੇਸ਼ਨ ਕਰਕੇ।
ਹੂੰ ਜੀ ਜੀ।
ਪਰ ਲੇਕਿਨ ਜਦੋਂ ਅਸੀਂ ਰਿਪੋਰਟ ਮੰਗਦੇ ਹਾਂ ਕਿਸੇ ਵੀ ਪ੍ਰਾਈਵੇਟ ਉਹਦੇ ਤੋਂ, ਮਰੀਜ਼ ਤੋਂ ਜਿਹੜਾ ਪ੍ਰਾਈਵੇਟ ਹਸਪਤਾਲ 'ਚ ਹੁੰਦਾ, ਤਾਂ ਉਹ ਇੱਕ ਸਮਰੀ ਦੇ ਦਿੰਦੇ ਨੇ।
ਹੂੰ ਜੀ।
ਉਹ ਦਿਨ ਆਉਂਦਾ, ਇੰਨੇ ਵਜੇ ਆਏ, ਇਹਨੂੰ ਪੈਂਟਾਪ ਨਾਂ ਦੀ ਦਵਾਈ ਦਿੱਤੀ ਪੇਟ ਵਾਸਤੇ, ਉਹਦੀਆਂ 5 ਦਵਾਈਆਂ ਲਿਖੀਆਂ ਹੁੰਦੀਆਂ ਨੇ, ਉਹਦਾ ਫੀਵਰ ਲਿਖਿਆ ਹੁੰਦਾ, ਉਹਦੀ ਐਕਚੁਅਲ ਹਾਲਤ ਲਿਖੀ ਨਹੀਂ ਹੁੰਦੀ।
ਹੂੰ ਜੀ
ਮੈਂ ਇਹੀ ਤਾਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ, ਜਦੋਂ ਟੈਸਟਾਂ ਦੇ ਪੈਸੇ ਅਸੀਂ ਦਿੰਦੇ ਹਾਂ, ਤੁਸੀਂ ਇੱਕ ਚੀਜ਼ ਖਰੀਦ ਰਹੇ ਹੋ ਕਿਸੇ ਬੰਦੇ ਤੋਂ, ਉਹ ਚੀਜ਼ ਤੁਹਾਨੂੰ ਦੇਵੇ ਨਾ।
ਜੀ। ਜੀ।
ਤੁਸੀਂ MRI ਦਾ 5000 ਰੁਪਇਆ ਭਰਤਾ, MRI ਦੀ ਰਿਪੋਰਟ ਤਾਂ ਤੁਹਾਡੀ ਹੈ ਨਾ, ਉਹਦੀਆਂ ਫਿਲਮਾਂ, ਉਹਦੀ ਰਿਪੋਰਟਿੰਗ ਉਹ ਤੁਸੀਂ ਪਹਿਲੇ ਦਿਨ ਮੰਗ ਵੀ ਸਕਦੇ ਹੋ, ਦੂਜੇ ਦਿਨ ਵੀ ਮੰਗ ਸਕਦੇ ਹੋ।
ਜੀ। ਜੀ। ਪਰ ਬਹੁਤੇ ਕੇਸਾਂ 'ਚ ਦਿੱਤਾ ਹੀ ਨਹੀਂ ਜਾਂਦਾ ਡਾਕੂਮੈਂਟ ਕੋਈ।
ਨਹੀਂ ਫਿਰ ਇਹਨੂੰ ਬਦਲੂਗਾ ਕੌਣ ਸਰ? ਇਹਦੇ ਲਈ ਆਵਾਜ਼ ਕੌਣ ਉਠਾਊਗਾ? ਅਸੀਂ ਤਾਂ ਹੁਣ 30-30 ਸਾਲ ਹੋ ਗਏ ਕੰਮ ਕਰਦਿਆਂ ਨੂੰ, ਆਵਾਜ਼ ਪਹਿਲਾਂ ਵੀ ਉਠਾਉਂਦੇ ਹਾਂ, ਹੁਣ ਵੀ ਉਠਾਉਂਦੇ ਰਹਾਂਗੇ।
ਹੂੰ
ਜ਼ਰੂਰਤ ਤਾਂ ਸਾਨੂੰ ਖੁਦ ਬਦਲਣ ਦੀ ਹੈ, ਸਰਕਾਰਾਂ ਨੂੰ ਅਪੀਲ ਕਰਨ ਦੀ ਹੈ।
ਹੂੰ ਜਦੋਂ ਆਪਾਂ ਇਸ ਕੇਸ ਦੀ ਵੀ ਜੇ ਗੱਲ ਕਰ ਰਹੇ ਹਾਂ, ਜਿਵੇਂ ਤੁਸੀਂ ਕਿਹਾ ਕਿ ਫਰਜ਼ ਬਣਦਾ ਉਹਨਾਂ ਦਾ ਔਰ ਮਰੀਜ਼ ਨੂੰ ਰਿਪੋਰਟ ਦੇਣੀ ਜਾਂ ਪਰਿਵਾਰ ਨੂੰ, ਹੋ ਸਕਦਾ ਇਸ ਕੇਸ ਦੇ ਵਿੱਚ ਪਰਿਵਾਰ ਨੂੰ ਸਾਰੀ ਗੱਲ ਹਸਪਤਾਲ ਨੇ ਦੱਸੀ ਹੋਵੇ, ਪਰ ਜਿਹੜਾ ਜਨਤਕ ਤੌਰ ਤੇ ਕੇਸ ਸੀ, ਸਾਰੇ ਚਾਹਣ ਵਾਲੇ ਜਿਹੜੇ ਆ ਇਸ ਕੇਸ ਨੂੰ ਲੈ ਕੇ ਜੁੜੇ ਹੋਏ ਨੇ, ਪਰ ਲੋਕਾਂ ਤੱਕ ਜਾਂ ਜਨਤਕ ਰੂਪ ਵਿੱਚ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਉਹਨਾਂ ਨੇ ਹਸਪਤਾਲ ਨੇ ਕੱਲੀ ਕੱਲੀ ਗੱਲ ਪਰਿਵਾਰ ਨੂੰ ਦੱਸੀ ਹੈ ਕਿ ਨਹੀਂ ਦੱਸੀ।
ਕਾਰਪੋਰੇਟ, ਮੈਨੂੰ ਬਹੁਤ ਦੁੱਖ ਹੈ Rajvir Jawanda ਜੀ ਦਾ, ਮੈਨੂੰ ਹੋਰ ਹਜ਼ਾਰਾਂ ਲੋਕਾਂ ਦਾ ਵੀ ਦੁੱਖ ਆਉਂਦਾ ਹੈ, ਪਰ ਲੇਕਿਨ ਇਸ ਕੇਸ ਦੇ ਵਿੱਚ ਜਿਹੜਾ ਕੁਝ ਹੋਇਆ ਉਹਨੂੰ ਤੁਸੀਂ ਇੱਕ ਪਾਸੇ ਰੱਖ ਲਓ।
ਜੀ।
ਤੁਸੀਂ ਉਹਨਾਂ ਲੋਕਾਂ ਨੂੰ ਕਿਵੇਂ ਬਚਾਓਗੇ ਜਿਹੜੇ ਜਾ ਕੇ ਵੈਂਟੀਲੇਟਰ ਤੇ ਪੈ ਗਏ ਤੇ 45 ਲੱਖ, 25 ਲੱਖ, 30 ਲੱਖ, 35 ਲੱਖ ਰੁਪਈਆ ਦੇ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਮਰੀਜ਼ ਘਰੇ ਡੈਡ ਬੋਡੀ ਆਈ ਤੇ ਪੈਸਾ, ਜ਼ਮੀਨ ਜਾਇਦਾਦ, ਧੀਆਂ ਦੀ ਪੜ੍ਹਾਈ, ਵਿਆਹ, ਪੁੱਤਾਂ ਦੀ ਪੜ੍ਹਾਈ, ਉਹ ਸਾਰਾ ਪੈਸਾ ਉਹਨਾਂ ਦਾ ਖਤਮ ਹੋ ਗਿਆ। ਤਿੰਨ ਤਿੰਨ ਪੁਸ਼ਤਾਂ ਉਹਨਾਂ ਦੀਆਂ ਗਰੀਬ ਹੋ ਗਈਆਂ। ਮੈਂ ਤੁਹਾਨੂੰ ਹਜ਼ਾਰਾਂ ਬੰਦੇ ਮਿਲਾ ਸਕਦਾ ਜਿਨ੍ਹਾਂ ਦਾ ਭਵਿੱਖ ਅੰਧਕਾਰ ਹੋ ਗਿਆ।
ਜੀ।
ਮੈਂ ਇਹ ਨਹੀਂ ਕਹਿੰਦਾ Rajvir Jawanda ਜੀ ਦੇ ਫਾਲੋਵਰ ਸੀ, ਜਿਹੜਾ ਫਾਈਨੈਂਸ਼ਲੀ ਠੀਕ ਹੈ, ਅਮੀਰ ਹੈ, ਉਹ ਰੱਖ ਲਵੇ, ਉਹ ਚਾਹੇ ਜੀ ਮਹੀਨੇ 6 ਰੱਖ ਲਵੇ ਜੇ ਉਹਦੇ ਕੋਲ ਪੈਸੇ ਹੈਗੇ ਨੇ।
ਹੂੰ ਜੀ ਜੀ ਹੂੰ ਜੀ
ਜੇ ਤੁਸੀਂ ਇੱਕ 50,000 ਤੇ ਨੌਕਰੀ ਤੇ ਕੰਮ ਕਰਦੇ ਹੋ, ਘਰ ਦਾ ਗੁਜ਼ਾਰਾ ਚਲਾਉਂਦੇ ਹੋ, ਇੰਸ਼ੋਰੈਂਸ ਤੁਹਾਡੇ ਕੋਲੇ ਹੈ ਨਹੀਂ, ਤੁਸੀਂ 1.5 ਮਹੀਨਾ ਜੇ 20 ਦਿਨ ਕਾਰਪੋਰੇਟ ਹਸਪਤਾਲ ਤੇ ਰਹਿ ਜਾਂਦੇ ਹੋ ਵੈਂਟੀਲੇਟਰ ਤੇ, ਤਾਂ ਤੁਹਾਡੇ ਪਿੱਛੋਂ ਬੱਚਿਆਂ ਦਾ ਭਵਿੱਖ ਡੁੱਬ ਜਾਂਦਾ ਹੈ, ਬੱਚਿਆਂ ਦੀ ਪੜ੍ਹਾਈ ਡੁੱਬ ਜਾਂਦੀ ਹੈ,
ਜੀ ਹੂੰ ਜੀ ਜੀ ਬਿਲਕੁਲ।
ਬੱਚੇ ਰੁਲ ਜਾਂਦੇ ਨੇ।
ਹੂੰ
ਮੈਂ ਦੋ ਦੋ ਪੀੜ੍ਹੀਆਂ ਰੁਲਦੀਆਂ ਦੇਖੀਆਂ ਨੇ ਆਪਦੀ ਉਮਰ ਦੇ ਵਿੱਚ, ਮੈਂ ਜ਼ਮੀਨਾਂ ਵਿਕਦੀਆਂ ਦੇਖੀਆਂ ਨੇ। ਇੱਥੇ ਨੀਚੇ ਕਮੈਂਟ ਕਰਨ ਵਾਲੇ ਸੈਂਕੜੇ ਆ ਜਾਣਗੇ, ਜਿਨ੍ਹਾਂ ਦੇ ਰਿਸ਼ਤੇਦਾਰ, ਜਿਨ੍ਹਾਂ ਦੇ ਪਰਿਵਾਰ 25, 30 ਲੱਖ, 40 ਲੱਖ, 50 ਲੱਖ ਭਰ ਕੇ ਆਏ ਨੇ।
ਹੂੰ ਹੂੰ
ਉਹ ਕਿਉਂ ਭਰਿਆ? ਕਿਉਂਕਿ ਉਹਨਾਂ ਨੂੰ ਸੱਚ ਨਹੀਂ ਦੱਸਿਆ ਜਾਂਦਾ ਵੀ ਤੁਹਾਡਾ ਬ੍ਰੇਨ ਡੈਡ ਹੈ।
ਜੀ
ਕਿਉਂ ਨਹੀਂ ਲੱਗਦਾ PGI ਦੇ ਵਿੱਚ 35 ਲੱਖ ਰੁਪਈਆ ਵੈਂਟੀਲੇਟਰ ਤੇ?
ਹੂੰ ਹੂੰ
ਕਿਉਂਕਿ ਉੱਥੇ ਵੈਂਟੀਲੇਟਰ ਲੱਗਦਾ ਹੀ ਉਹਨੂੰ ਹੈ ਜਿਹਦੀ ਜਾਨ ਬਚੇ।
ਹੂੰ ਹੂੰ
ਉੱਥੇ ਵੈਂਟੀਲੇਟਰ ਲੱਗਦਾ ਹੀ ਉਦੋਂ ਹੈ ਜਦੋਂ ਉਹਦਾ ਐਗਜ਼ਾਮੀਨੇਸ਼ਨ ਹੋ ਜਾਵੇ ਵੀ ਇਹ ਆਪਰੇਸ਼ਨ ਹੋ ਕੇ ਬਚ ਜਾਵੇਗਾ, ਨਹੀਂ ਤਾਂ ਉਹਨੂੰ ਸਾਈਡ ਤੇ ਰੈੱਡ ਏਰੀਏ 'ਚ ਲਗਾ ਕੇ ਕਹਿ ਦਿੱਤਾ ਜਾਂਦਾ ਵੀ ਘਰੇ ਜਾ ਸਕਦੇ ਹੋ।
ਹੂੰ ਹੂੰ ਹੂੰ
ਯੈਲੋ ਏਰੀਆ, ਗ੍ਰੀਨ ਏਰੀਏ 'ਚ ਉਹ ਬੰਦੇ ਜਾਂਦੇ ਨੇ ਜਿਨ੍ਹਾਂ ਦੀ ਆਸ ਹੁੰਦੀ ਹੈ।
ਜੀ
ਤਿੰਨ ਏਰੀਏ ਨੇ ਟਰੋਮਾ ਦੇ ਵਿੱਚ।
ਜੀ
ਜਾਣ ਸਾਰ ਮਰੀਜ਼ ਨੂੰ MRI ਸਕੈਨਾਂ ਕਰਕੇ 3-4 ਘੰਟੇ ਤੋਂ ਲੈ ਕੇ 7 ਘੰਟਿਆਂ ਦੇ ਵਿੱਚ ਵਿੱਚ ਦੱਸ ਦਿੱਤਾ ਜਾਂਦਾ ਵੀ ਤੁਹਾਡਾ ਮਰੀਜ਼ ਬ੍ਰੇਨ ਡੈਡ ਹੈ ਜਾਂ ਤੁਹਾਡੇ ਮਰੀਜ਼ ਦਾ ਇਲਾਜ ਹੋ ਚੁੱਕਿਆ।
Satish ਜੀ, ਇੱਥੇ ਗੱਲਬਾਤ ਹੋਰ ਵੀ ਬਹੁਤ ਨੇ, ਅਸੀਂ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ। ਮੈਂ ਅਖੀਰ 'ਚ ਇੱਕ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਜਾਂ ਇਹ ਕਹਿ ਲਓ ਗੱਲਬਾਤ ਕਰਨੀ ਚਾਹੁੰਦਾ ਕਿ ਅਸੀਂ ਹੁਣ ਤਾਂ ਚਰਚਾ ਖੂਬ ਕਰ ਰਹੇ ਹਾਂ ਇਹਨਾਂ ਦਿਨਾਂ ਦੇ ਵਿੱਚ, ਜਦੋਂ ਇਸ ਤਰ੍ਹਾਂ ਦੇ ਹਾਈ ਪ੍ਰੋਫਾਈਲ ਕੇਸ ਨਹੀਂ ਆਉਂਦੇ ਸਾਹਮਣੇ, ਰੋਜ਼ਾਨਾ ਫਿਰ ਵੀ ਕੋਈ ਨਾ ਕੋਈ ਦੁਰਘਟਨਾ ਦਾ ਸ਼ਿਕਾਰ ਹੋ ਰਿਹਾ ਹੁੰਦਾ ਹੈ, ਕੋਈ ਨਾ ਕੋਈ ਹਸਪਤਾਲ ਦੇ ਵਿੱਚ ਲੁੱਟ ਦਾ ਸ਼ਿਕਾਰ ਹੋ ਰਿਹਾ ਹੁੰਦਾ ਹੈ, ਤਾਂ ਉਹਨਾਂ ਦਿਨਾਂ ਦੇ ਵਿੱਚ ਕਿਵੇਂ ਬਚਾਇਆ ਜਾਵੇ ਸਰਕਾਰ ਪੱਧਰ ਤੇ, ਲੋਕਾਂ ਦੇ ਪੱਧਰ ਤੇ, ਜਾਂ ਫਿਰ ਮੀਡੀਆ ਰੋਲ ਕਿਵੇਂ ਨਿਭਾਵੇ ਕਿ ਸਾਰੀਆਂ ਗੱਲਾਂ ਨੂੰ ਠੀਕ ਕਰਨ ਵਾਲੇ ਪਾਸੇ ਤੁਰਿਆ ਜਾਵੇ, ਨਾ ਕਿ 2 ਦਿਨ ਚਰਚਾ ਕਰੋ ਤੇ ਫਿਰ ਸਾਰਾ ਕੁਝ ਠੱਪ, ਫਿਰ ਸਾਰਾ ਕੁਝ ਚੁੱਪ।
ਅਸੀਂ ਜਦੋਂ ਇੰਨੇ ਕੁ ਜਾਗਰੂਕ ਹੋਈਏ ਕਿ ਅਸੀਂ ਹੱਥ ਬੰਨਣੇ ਬੰਦ ਕਰੀਏ, ਆਪਦਾ ਪੈਸਾ ਢੇਰ ਕਰਨੇ ਕਾਰਪੋਰੇਟ ਦੇ ਅੱਗੇ ਬੰਦ ਕਰੀਏ।
ਹੂੰ
ਅਸੀਂ ਇੱਕ ਪ੍ਰੋਡਕਟ ਖਰੀਦ ਰਹੇ ਹਾਂ, ਅਸੀਂ ਆਪਣਾ ਟੈਕਸ ਵਾਲਾ ਮਨੀ ਉਹਨਾਂ ਨੂੰ ਦੇ ਰਹੇ ਹਾਂ। ਅਸੀਂ ਰੋਜ਼ ਦੀ ਰੋਜ਼ ਪੈਸੇ ਭਰਨ ਦੀ ਜਗ੍ਹਾ ਸਵਾਲ ਕਰਨੇ ਸ਼ੁਰੂ ਕਰੀਏ।
ਹੂੰ
ਸਰਕਾਰਾਂ ਇਹ ਕਾਨੂੰਨ ਬਣਾਉਣ ਵੀ ਜਿਹੜੇ ਬੰਦੇ ਦੀ ਵੈਂਟੀਲੇਟਰ ਤੇ ਡੈਥ ਹੋ ਗਈ, ਜਿਹੜੇ ਬੰਦੇ ਦਾ 5 ਲੱਖ ਰੁਪਏ ਤੋਂ ਉੱਪਰ 25, 30, 40 ਲੱਗ ਗਿਆ ਤਾਂ ਉਹ ਮਾਫ ਕੀਤਾ ਜਾਵੇ।
ਹੂੰ ਜੀ ਜੀ
ਮੈਂ ਲੈ ਗਰੰਟੀ ਦਿੰਦਾ, ਜੇ ਪੰਜਾਬ ਸਰਕਾਰ ਇੱਕ ਕਾਨੂੰਨ ਬਣਾ ਦੇਵੇ ਵੀ ਜਿਹੜੇ ਬੰਦੇ ਦੀ ਡੈਥ ਹੋ ਗਈ ਵੈਂਟੀਲੇਟਰ ਤੇ ਉਹਦਾ ਪੈਸਾ ਨਹੀਂ ਦਿੱਤਾ ਜਾਵੇਗਾ।
ਹੂੰ ਹੂੰ
ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰਨੀ ਚਾਹੁੰਦਾ, ਕਾਰਪੋਰੇਟ ਹਸਪਤਾਲਾਂ ਦੇ ਲੁੱਟੇ ਹੋਏ ਰੋਂਦੇ ਨੇ, ਕੁਰਲਾਉਂਦੇ ਨੇ, ਮੈਨੂੰ ਹਜ਼ਾਰਾਂ ਫੋਨ ਆਉਂਦੇ ਨੇ।
ਜੀ
ਮੈਂ ਅਪੀਲ ਕਰਨੀ ਚਾਹੁੰਦਾ ਭਗਵੰਤ ਮਾਨ ਜੀ ਨੂੰ ਵੀ ਇੱਕ ਕਾਨੂੰਨ ਬਣਾਓ ਤੇ ਦੀ ਡੈਥ ਹੋ ਗਈ, ਜਿਹੜੇ ਬੰਦੇ ਦਾ ਪਤਾ ਡੈਥ ਹੋ ਗਈ ਉਹ ਤੋਂ ਪੈਸੇ ਨਾ ਲਏ ਜਾਣ।
ਹੂੰ
ਇੱਕ ਤਾਂ ਅਗਲੇ ਦਾ ਬੰਦਾ ਮਰ ਗਿਆ, ਇੱਕ ਤਾਂ ਜੀ ਅਗਲੇ ਦਾ 30 ਲੱਖ ਰੁਪਈਆ ਲੱਗ ਗਿਆ।
ਹੂੰ ਹੂੰ
ਹੁਣ ਤੁਸੀਂ ਦੱਸੋ ਵੀ ਜੇ ਇਹ ਕਾਨੂੰਨ ਹੋਊਗਾ ਕੀ ਦਾਖਲ ਕਰ ਲੂਗਾ?
ਬਿਲਕੁਲ ਨਹੀਂ।
ਉਹ ਸਾਫ਼ ਜਵਾਬ ਦੇ ਦੇਣਗੇ ਵੀ ਤੁਹਾਡੇ ਬੰਦੇ 'ਚ ਕੁਛ ਨਹੀਂ ਹੈਗਾ ਜੀ, ਘਰੇ ਲਿਜਾ ਕੇ ਸੇਵਾ ਕਰੋ। ਮੈਂ ਖੁਦ ਕੰਨਾਂ ਨਾਲ ਸੁਣਦਾ PGI 'ਚ ਵੀ ਤੁਸੀਂ ਜੀ ਮਿੱਟੀ ਨਾ ਰੋਲੋ, ਮਰੀਜ਼ ਵੀ ਕਹਿਣ ਲੱਗ ਜਾਂਦੇ ਨੇ।
ਹੂੰ ਹੂੰ
ਉਹਦੇ ਨਾਲ ਮਰੀਜ਼ ਦੇ ਅਟੈਂਡੈਂਟ ਵੀ ਕਹਿੰਦੇ ਨੇ ਵੀ ਆਪਾਂ ਕਿਉਂ ਬਰਬਾਦ ਹੋਣਾ ਜਦੋਂ ਡਾਕਟਰਾਂ ਨੇ ਕਹਿਤਾ ਵੀ ਇਹਦਾ ਕੁਛ ਨਹੀਂ ਹੋ ਸਕਦਾ।
ਹੂੰ ਹੂੰ
ਬਸ ਇਹੀ ਸੱਚ ਉਜਾਗਰ ਕਰਨਾ ਹੈ ਵੀ ਤੁਹਾਡੇ ਮਰੀਜ਼ ਦਾ ਕੁਛ ਨਹੀਂ ਹੋ ਸਕਦਾ, ਇਹੀ ਸੱਚ ਦੱਸਣਾ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਜੀ
ਤੁਸੀਂ ਰੱਬ ਲੱਗਦੀ ਗੱਲ ਕਰੋ ਵੀ ਤੁਹਾਡੇ ਮਰੀਜ਼ ਦਾ ਹੱਲ ਨਹੀਂ ਹੈਗਾ। ਰੋਜ਼ ਦਾ 50,000, 70,000, ਲੱਖ। ਮੈਂ ਵੈਸੇ 2000 ਤੋਂ 3-4 ਚ ਮੇਰੇ ਸਹੁਰਾ ਸਾਹਿਬ ਦਾ ਮੋਹਾਲੀ 7 ਲੱਖ ਰੁਪਈਆ ਭਰਿਆ।
ਹੂੰ ਹੂੰ
ਜਦੋਂ ਉਹ ਘਰੇ ਲਿਆ ਕੇ ਨਵਾਏ, ਉਹਨਾਂ ਦੀ ਟਾਇਲਟ ਸੁੱਕ ਕੇ ਪੱਥਰ ਵਰਗੀ ਹੋਈ ਪਈ ਸੀ।
ਹੂੰ ਹੂੰ
ਕਿਉਂ? ਕਿਉਂਕਿ ਉਹ ਤਾਂ 7 ਦਿਨ ਪਹਿਲਾਂ ਹੀ ਮਰ ਚੁੱਕੇ ਸੀ।
ਹੂੰ
ਇਹ ਚੀਜ਼ ਅੱਖੀਂ ਦੇਖੀ ਹੈ ਤੇ ਹਜ਼ਾਰਾਂ ਹੋਰ ਬੰਦੇ ਦੇਖੇ ਨੇ।
ਹੂੰ
ਇਸ ਕਰਕੇ ਮੈਂ ਤਾਂ ਸੱਚ ਦੀ ਆਵਾਜ਼ ਉਠਾਵਾਂਗਾ ਜੀ।
ਹੂੰ
ਅਸੀਂ ਕਰਾਈਆਂ ਨੇ ਸਰਜਰੀਆਂ, ਦੇਖੀਆਂ ਨੇ ਸਰਜਰੀਆਂ, ਤੇ ਹੁਣ ਵੀ ਆਹ 10 ਦਿਨਾਂ ਦੇ ਵਿੱਚ 15 ਆਪਰੇਸ਼ਨ ਹੋਏ ਨੇ ਜਿਨ੍ਹਾਂ ਤੋਂ 20-20 ਲੱਖ ਮੰਗਿਆ ਜਾਂਦਾ ਸੀ, ਉੱਥੇ ਕੋਈ 30,000 ਚ ਹੋ ਗਿਆ, ਕੋਈ ਫ੍ਰੀ ਹੋ ਗਿਆ।
ਜੀ
ਇੱਕ ਅੱਜ ਸਟੰਟ ਪੈ ਰਹੇ ਨੇ, 2 ਕਿੱਲੇ ਜ਼ਮੀਨ ਹੈ ਉਹਨਾਂ ਦੀ ਵਿਕ ਜਾਣੀ ਸੀ, ਆਯੁਸ਼ਮਾਨ ਤੇ ਅੱਜ ਸਟੰਟ ਪੈ ਰਹੇ ਨੇ।
ਜੀ ਜੀ
ਤੋਗਾ ਹੇੜੀ ਦਾ ਮੁੰਡਾ ਉਹ।
ਜੀ
ਅਸੀਂ ਤਾਂ ਰੋਜ਼ ਇਹੀ ਕੰਮ ਕਰਦੇ ਹਾਂ ਸਰ, ਲੋਕ ਜਾਗਰੂਕ ਹੋਣ, ਤੁਹਾਡੇ ਜਰੀਏ ਹੋਣ।
ਜੀ
ਮੈਂ ਬਹੁਤ ਧੰਨਵਾਦ ਕਰਦਾ, ਦੁਖੀ ਮੰਨਦਾ, ਦੁਖੀ ਬਹੁਤ ਵੀ ਪਬਲਿਕ ਕਿਵੇਂ ਬਚੇ, ਆਮ ਇਨਸਾਨ ਕਿਵੇਂ ਬਚੇ।
ਹੂੰ ਜੀ, ਤੁਸੀਂ ਆਪਣਾ ਇਹ ਵਡਮੁੱਲਾ ਯੋਗਦਾਨ ਪਾ ਰਹੇ ਹੋ ਸੁਸਾਇਟੀ ਦੇ ਲਈ, ਅਸੀਂ ਵੀ ਇਸ ਲਈ ਤੁਹਾਨੂੰ ਸਲਾਮ ਕਰਦੇ ਹਾਂ। ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਬਹੁਤ ਸ਼ੁਕਰੀਆ।
Thank you.